ਅਸੀਂ ਇੰਨੇ ਪੈਸੇ ਲਾਤੇ, ਅਸੀਂ ਕਿਸੇ ਤੋਂ ਕੋਈ ਪੈਸੇ ਲੈਂਦੇ ਆ? 2 ਘੰਟੇ ਹੋ ਗਏ ਟਰੋਲੀ ਨੂੰ ਆਵਾਜ਼ਾਂ ਮਾਰੀ ਜਾਂਦੇ, 2 ਘੰਟੇ ਹੋ ਗਏ ਜਗਰਾਉਂ ਨੂੰ ਮਾਰੀ ਜਾਂਦੇ ਆ। ਅਸੀਂ ਕੀ ਲੈਣਾ ਦੇਣਾ ਕਿਸੇ ਤੋਂ ਯਾਰ? ਤੁਸੀਂ ਤਾਂ ਯਾਰ ਸਾਨੂੰ ਬੇਵਕੂਫ ਬਣਾ ਲਿਆ ਕਮੇਟੀ ਨੂੰ। 2 ਘੰਟੇ ਹੋ ਗਏ ਤੁਹਾਨੂੰ ਆਵਾਜ਼ਾਂ ਮਾਰਦਿਆਂ ਨੂੰ ਯਾਰ। ਇੱਕ ਜਾਂਦਾ, ਦੂਜਾ ਆਂਦਾ, ਦੂਜਾ ਆਂਦਾ, ਤੀਜਾ ਆਂਦਾ। ਆ ਕੇ ਇੱਥੇ ਮੱਥੇ ਲੱਗੋ। ਐਵੇਂ ਸਾਨੂੰ ਖੱਜਲ ਕੀਤਾ ਯਾਰ। ਤੜਕੇ ਦਾ ਹੀ ਇੱਕ ਵੀ ਮੈਚ ਨਹੀਂ ਵੇਖਿਆ। ਕਦੀ ਕੋਈ ਤੁਹਾਡੇ ਪ੍ਰੂਫ ਚੈੱਕ ਕਰਾਉਣ ਜਾਂਦੇ ਆ, ਕਦੀ ਕਿੱਥੇ ਜਾਂਦੇ ਆ ਜੀ। ਜਿਹਨੂੰ ਇਤਰਾਜ਼ ਆ, ਇੱਥੇ ਆਉਂਦਾ ਤਾਂ ਹੈ ਨਹੀਂ ਕੋਈ। ਜੇ ਇੱਕ ਨੂੰ ਆਵਾਜ਼ ਮਾਰਦਾ, ਦੂਜਾ ਗੱਡੀ ਜਾ ਕੇ ਬਹਿ ਜਾਂਦਾ। ਇੱਥੇ ਆ ਕੇ ਕਲੀਅਰ ਕਰੋ ਯਾਰ, ਬੰਦ ਕਰ ਦਿਓ ਯਾਰ ਟੂਰਨਾਮੈਂਟ, ਅਸੀਂ ਨਹੀਂ ਕਰਾਉਣਾ ਕਰਾਉਣਾ ਯਾਰ। ਕੀ 5 ਮਿੰਟ ਬਾਅਦ ਉਹ ਆ ਜਾਂਦਾ, 5 ਮਿੰਟ ਬਾਅਦ।
ਬਸ ਇਹ ਤੋਂ ਬਾਅਦ ਕਿਸੇ ਦਾ ਕੋਈ ਨਹੀਂ ਸੁਣੀ।
ਰੌਲਾ ਪਤਾ ਕੀ ਆ? ਪੈਸੇ ਬਣਨ ਲੱਗੇ ਜ਼ਿਆਦੇ, ਇਹ ਕ੍ਰਿਕਟ ਬੰਦ ਕਰਾਉਣੀ ਇਹਨਾਂ ਨੇ, ਹੋਰ ਕੁਛ ਨਹੀਂਗਾ। ਜਿਹੜੀਆਂ ਸਾਡੇ ਵਰਗੀਆਂ ਕਮੇਟੀਆਂ, ਉਹ ਕਾਹਨੂੰ ਮੈਚ ਕਰਾ ਗਈਆਂ ਦਾ ਕਹਿ ਦੀ। 2 ਘੰਟੇ ਹੋ ਗਏ ਆ, ਕਦੀ ਭੈਣ ਸਾਰੀ ਮੰਡੀ ਦੀਆਂ ਦੁਕਾਨਾਂ ਐਤਵਾਰ ਖੁਲ੍ਹਾ ਕੇ ਇਹਨਾਂ ਦੇ ਅੰਗੂਠੇ ਲਵਾ ਤੇ, ਪ੍ਰੂਫ ਚੈੱਕ ਕਰਾ ਤੇ, ਪੂਰੀ ਮੰਡੀ ਦੀਆਂ ਦੁਕਾਨਾਂ ਖੁਲ੍ਹਾਈਆਂ, ਸਾਰੀ ਮੰਡੀ ਇੱਥੇ ਫਿਰਦੀ ਆ। ਕੋਈ ਖੋਲ੍ਹਦਾ ਦੁਕਾਨ, ਮੈਨੂੰ ਦੱਸੋ। ਕਮਾਲ ਹੀ ਕਰਤੀ ਯਾਰ। ਅਸੀਂ ਕੀ ਲੈਣਾ, ਇੰਨਾ ਖੇਡਦੇ ਨਾ ਕਰਦੇ, ਅਸੀਂ ਘਰੋਂ ਵਧੀਆ ਸੱਜਦੇ ਵੱਜਦੇ ਆ ਬਾਈ। ਅੱਜ ਇੱਥੇ 4 ਲੱਖ ਟੂਰਨਾਮੈਂਟ ਤੇ ਲਾਉਣਾ, 4 ਲੱਖ ਇਹ ਗਰੀਬ ਕੁੜੀਆਂ ਦੇ ਵਿਆਹ ਤੇ ਕਰਿਆ ਕਰਾਂਗੇ।